ਇਹਨਾਂ ਨੇ ਪਿੱਛੇ ਬ੍ਰੇਕ ਮਾਰਤੀ ਥੋੜੀ, ਮੈਂ ਉੱਥੋਂ ਬ੍ਰੇਕ ਮਾਰੀ ਵੀ ਆ ਗੱਡੀ ਚੀਕਦੀ ਹੋਈ ਆਈ ਹੈ, ਇਹਨਾਂ ਦੇ ਵਿੱਚ ਵੱਜੀ ਆ ਕੇ। ਉਹਦੇ 'ਚ ਨਾ ਮੈਂ ਵੀ ਪਿੱਛੋਂ ਬ੍ਰੇਕ ਮਾਰੀ, ਭਾਵੇਂ ਨਹੀਂ ਯਕੀਨ ਤੇ ਉੱਥੇ ਦੇਖ ਲਓ ਨਿਸ਼ਾਨ ਪਏ ਸਾਰੇ ਰੋਡ ਦੇ ਉੱਤੇ। ਇਹਨਾਂ ਵਿਚਕਾਰ ਇੱਕਦਮ ਬ੍ਰੇਕ ਮਾਰਤੀ ਆ।
ਅੱਛਾ, ਕੀ ਲੱਗਦਾ ਹੈ ਵੀ ਬੰਦੇ ਜਾਨ ਵੀ ਜਾ ਸਕਦੀ ਸੀਗੀ?
ਜਾ ਤਾਂ ਸਕਦੀ ਭਾਜੀ, ਪਰ ਕੀ ਨਾ ਮੈਂ ਤਾਂ ਹੁਣ ਆਪਣੇ ਵੱਲੋਂ ਪੂਰਾ ਬਚਾਅ ਕੀਤਾ, ਬ੍ਰੇਕ ਮਾਰੀ ਹੈ ਗੱਡੀ ਦੀ, ਹੁਣ ਨਹੀਂ ਰੁਕੀ, ਹੁਣ ਉਹਦੇ 'ਚ ਮੇਰੀ ਕੀ ਗਲਤੀ ਹੈ ਭਾਜੀ?
ਉਹ ਕਹਿੰਦੇ ਪਿੱਛੋਂ ਲਿਆ ਕੇ ਮਾਰੀ ਸਾਡੇ।
ਉਹ ਭਾਜੀ ਤਾਂ ਪਿੱਛੋਂ ਹੀ ਵੱਜਣੀ ਗੱਡੀ, ਹੋਰ ਅੱਗੋਂ ਹੀ ਵੱਜਦੀ ਜੇ, ਪਿੱਛੋਂ ਹੀ ਵੱਜੇਗੀ ਉਹ। ਹੁਣ ਮੈਂ ਕੀ ਨਾਮ ਉੱਥੇ ਬ੍ਰੇਕ ਮਾਰੀ ਕਿੰਨੀ ਦੂਰੋਂ, ਇਹਨਾਂ ਵਿੱਚ ਇੱਕਦਮ ਬ੍ਰੇਕ ਮਾਰੀ ਹੈ ਜੀ। ਤੇ ਉਹ ਅੱਗੇ ਕਾਰ ਪਹਿਲਾਂ ਕੱਢਣ ਦੇ ਸੀ ਕਾਰ, ਉਹ ਭਾਜੀ ਕਾਰ ਵਾਲਾ ਸੀ ਜਿਹੜਾ, ਉਹ ਕਾਰ ਕੱਢਣ ਦਿਆ ਸੀ, ਫਿਰ ਉਹਨੇ ਰੋਕਤੀ ਇੱਕਦਮ। ਹੈਂ ਭਾਜੀ, ਕਾਰ ਦੇ ਉੱਪਰ ਨਹੀਂ, ਕਾਰ ਕੱਢਣ ਦਿਆ ਸੀ ਗੱਡੀ, ਕਾਰ ਕੱਢਣ ਦਿਆ ਸੀ ਬੰਦਾ, ਤੁਸੀਂ ਉਹਦੇ ਮਗਰ ਦੇਖ ਕੇ ਫਿਰ ਤੁਸੀਂ ਬ੍ਰੇਕ ਮਾਰੀ ਬਾਅਦ ਚ।
ਕਾਰ ਦੇ ਉੱਪਰ ਚੜਾ ਦਿੰਦੇ ਸੀ। ਤਾਂ ਹੁਣ ਤੁਸੀਂ ਨਹੀਂ, ਮਗਰ ਤੁਸੀਂ ਨਹੀਂ ਦੇਖ ਸਕਦੇ।
ਤੇ ਭਾਜੀ ਬ੍ਰੇਕ ਮਾਰੀ, ਉਹ ਦੇਖੋ, ਉਹ ਵੇਖੋ ਨਿਸ਼ਾਨ ਪਏ ਬ੍ਰੇਕਾਂ ਦੇ।
ਲਾਲ ਲਾਈਟ, ਲਾਲ ਲਾਈਟ ਹੈਗੀ, ਇਹ ਨਹੀਂ ਦੇਖ ਰਹੇ। ਉਹ ਬ੍ਰੇਕ ਤੁਸੀਂ ਮਾਰਦੇ, ਬ੍ਰੇਕ ਮਾਰਦੇ ਮਾਰਦੇ ਸਾਡੇ ਉੱਪਰ ਚਾੜਤਾ।
ਤੇ ਭਾਜੀ ਬ੍ਰੇਕ ਮਾਰਦੇ ਹੁਣ ਗੱਡੀ ਨਹੀਂ ਰੁਕੀ, ਗੱਡੀ 'ਚ ਮੈਂ ਕੀ ਕਸੂਰ ਆ ਮੇਰਾ ਦੱਸੋ ਨਾ।
ਯਾਰ ਤੇ ਇਦਾਂ ਨਹੀਂ ਤੇ ਸਾਡਾ ਕਸੂਰ ਹੈ, ਅਸੀਂ ਪਿੱਛੇ ਹੈ।
ਲੈ ਮੈਂ ਕਦੋਂ ਕਿਹਾ ਤੁਹਾਡਾ ਕਸੂਰ ਆ ਯਾਰ, ਬਹਿਸਣ ਵਾਲਾ ਕੋਈ ਫਾਇਦਾ ਹੀ ਨਹੀਂ ਹੈਗਾ ਭਾਜੀ ਇਹਦੇ 'ਚ।
ਵੈਸਣਾ ਨਹੀਂ, ਆਪਾਂ ਭਰਾਵਾ ਗੱਡੀ ਗੱਡੀ ਲਿਆ ਕੇ ਇਹਨਾਂ ਨੂੰ
ਮੈਂ ਤਾਂ ਤੁਹਾਨੂੰ ਇਹੀ ਕਿਹਾ ਕਿ ਹਾਂ ਵੀ ਜੋ ਤੁਹਾਡਾ ਨੁਕਸਾਨ ਹੋਇਆ ਭਰ ਦਿੰਦੇ ਆ, ਹੋਰ ਤੁਹਾਨੂੰ ਕੀ ਕਹਿ ਸਕਦਾ ਭਾਜੀ ਮੈਂ?
ਨੁਕਸਾਨ ਤਾਂ ਭਰਨਾ ਹੀ ਪੈਣਾ ਭਰਾਵਾ। ਇਹ ਤਾਂ ਬਚਾਅ ਹੋ ਗਿਆ ਸਾਡਾ, ਭੈਣ ਚੋਦ ਸਾਡਾ ਮੇਰਾ ਸਭ ਕੁਝ ਟੁੱਟ ਜਾਣਾ ਸੀ, ਪੈਕ ਚੂਲਾ ਚਾਲਾ ਸਾਰਾ ਟੁੱਟ ਜਾਣਾ ਸੀ, ਬਚਾਅ ਹੋ ਗਿਆ, ਪਰਮਾਤਮਾ ਦੀ ਦਇਆ ਸੀ, ਮੈਂ ਬਚ ਗਿਆ।
ਨੁਕਸਾਨ ਤੁਹਾਡਾ ਜਿਹੜਾ ਹੋਇਆ ਦੇ ਦਿੰਦੇ ਆ, ਕੋਈ ਚੱਕਰ ਨਹੀਂ। ਹੁਣ ਮੈਂ ਤਾਂ ਬ੍ਰੇਕ ਮਾਰੀ ਭੈਣ ਚੋ ਕਿੰਨੀ ਜ਼ੋਰ ਦੀ, ਗੱਡੀ ਤੁਹਾਡੇ ਸਾਹਮਣੇ ਨਹੀਂ ਰੁਕੀ।
ਆ ਭਾਜੀ ਕੀ ਨਾਮ ਆ?
ਸੰਜੇ ਭਾਈ।
ਇੱਕ ਮਿੰਟ ਛੱਡ। ਆ ਭਾਜੀ ਹੋਇਆ ਕੀ ਆ?
ਆਹ ਗੱਡੀ ਵਾਲਿਆਂ ਨੇ ਵਿੱਚ ਮਾਰਿਆ ਜੀ।
ਨਹੀਂ, ਕਿੱਧਰੋਂ ਆ ਰਹੇ ਤੁਸੀਂ?
ਅਸੀਂ ਆ ਉਧਰੋਂ ਆ ਰਹੇ ਸੀ ਵਿਸ਼ਵਕਰਮਾ ਚੌਂਕ ਤੋਂ।
ਤੇ ਹੋਇਆ ਕੀ ਆ ਹੁਣ?
ਭਾਈ ਨੇ ਆਹ ਗੱਡੀ ਵਾਲਿਆਂ ਨੇ ਗੱਡੀ ਵਿੱਚ ਮਾਰੀ ਜੀ ਲਿਆ ਕੇ।
ਕੀ ਹੋਇਆ ਨੁਕਸਾਨ ਬਚ ਗਿਆ ਤੁਹਾਡਾ?
ਨੁਕਸਾਨ ਐਕਟੀਵਾ ਟੁੱਟ ਗਈ ਭਾਈ ਸਾਰੀ।
ਅੱਛਾ, ਤੇ ਤੁਹਾਡਾ ਜਾਨੀ ਮਾਲੀ ਨੁਕਸਾਨ ਬਚ ਗਿਆ?
ਜਾਨੀ ਦਾ ਬਚ ਗਿਆ, ਲੇਕਿਨ ਉਹ ਨੁਕਸਾਨ ਤਾਂ ਹੋ ਹੀ ਸਕਦਾ ਸੀ ਭਾਜੀ।
ਕੀ ਕਹਿਣਾ ਚਾਹੁੰਦੇ ਹੋ ਇਹ ਗੱਡੀਆਂ ਤੇਜ਼ ਚਲਾਉਂਦੇ ਨੇ?
ਗੱਡੀ ਭਾਈ ਹੁਣ ਸਾਡਾ ਖਰਚਾ ਗੱਡੀ ਦਾ, ਹੁਣ ਕੀ ਕਰੋਗੇ?
ਠੀਕ।
ਹਾਂਜੀ।